ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। ਤੇ ਅੱਜ ਸਾਲ ਦਾ ਪਹਿਲਾ ਦਿਨ ਹੈ, ਅੱਜ 1 ਜਨਵਰੀ 2025 ਹੈ। ਤੁਹਾਨੂੰ ਸਾਰਿਆਂ ਨੂੰ ਇਹ ਸਾਲ ਜਿਹੜਾ ਉਹ ਮੁਬਾਰਕ ਹੋਵੇ ਤੇ ਇਹ ਸਾਲ ਤੁਹਾਡੇ ਸਾਰਿਆਂ ਵਾਸਤੇ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਜੀ dalla ਸਾਹਿਬ।
ਬਹੁਤ ਧੰਨਵਾਦ ਸੰਦੀਪ ਸਿੰਘ ਖਰਲ ਜੀ, ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਧੰਨਵਾਦ ਔਰ ਸਾਰਿਆਂ ਨੂੰ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ। ਸਾਰਿਆਂ ਦੇ ਲਈ ਨਵਾਂ ਸਾਲ ਚੜ੍ਹਦੀ ਕਲਾ ਵਾਲਾ।
dalla ਸਾਹਿਬ, ਪਰ ਆਪਾਂ ਇਸ ਨਵੇਂ ਸਾਲ ਦਾ ਜਿਹੜਾ ਇਹ ਪਹਿਲਾ ਪ੍ਰੋਗਰਾਮ ਹੈ, ਇਹ ਆਪਾਂ 31 ਦਸੰਬਰ ਤੋਂ ਹੀ ਲੈਣਾ। 31 ਦਸੰਬਰ ਨੂੰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ meeting ਹੁੰਦੀ ਹੈ ਤੇ ਜਥੇਦਾਰ ਹਰਪ੍ਰੀਤ ਸਿੰਘ ਦੇ ਬਾਰੇ ਜਿਹੜਾ ਫੈਸਲਾ ਕਰਨਾ ਸੀਗਾ ਜਾਂ ਸੰਭਾਵਨਾ ਸੀਗੀ, ਉਹ ਇੱਕ ਮਹੀਨੇ ਲਈ ਟਾਲ ਦਿੱਤਾ ਜਾਂਦਾ। ਨਰੈਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਬਾਰੇ ਮਤਾ ਪਾਇਆ ਸੀਗਾ, ਉਹ ਰੱਦ ਕਰ ਦਿੱਤਾ ਜਾਂਦਾ। ਤੇ ਹੁਣ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਦੇ ਉੱਤੇ ਇੱਕ ਮਹੀਨਾ ਹੋਰ ਕਮੇਟੀ ਜਾਂਚ ਕਰੇਗੀ, ਤੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਇੱਕ ਵੀਡੀਓ ਵੀ ਸਾਹਮਣੇ ਆ ਗਿਆ। ਦੂਜੇ ਪਾਸੇ ਅਕਾਲੀ ਦਲ ਨੇ ਹੁਣ ਇਸ ਸਾਲ ਦੇ ਵਿੱਚ, ਇਸ ਮਹੀਨੇ ਦੇ ਵਿੱਚ ਰਾਦਰ, ਆਪਣੀ ਵਰਕਿੰਗ ਕਮੇਟੀ ਦੀ ਇੱਕ meeting ਵੀ ਬੁਲਾਉਣੀ ਹੈ, ਜਿਹਦੇ ਵਿੱਚ ਚਰਚਾ ਹੋਣੀ ਹੈ ਸੁਖਬੀਰ badal ਦੇ ਅਸਤੀਫੇ ਦੀ, ਜਿਹੜਾ ਹਾਲੇ ਤੱਕ ਲਟਕਦਾ ਆ ਰਿਹਾ ਮਾਮਲਾ, ਜਿਹਦੇ ਕਰਕੇ ਇਹ ਸਾਰਾ ਜਿਹੜਾ ਤਾਣਾ ਬਾਣਾ ਉਲਝਿਆ ਹੋਇਆ। ਤੇ ਨਾਲ ਹੀ ਆਪਾਂ dalla ਸਾਹਿਬ ਤੋਂ ਇਹ ਵੀ ਜਾਣਾਂਗੇ ਵੀ ਨਵੀਂ ਭਰਤੀ ਅਕਾਲੀ ਦਲ ਫਿਰ ਕਦੋਂ ਕਰੇਗਾ। ਜੀ dalla ਸਾਹਿਬ।
ਦੇਖੋ, ਇੱਕ ਇੱਕ ਕਰਕੇ ਆਪਾਂ ਸਵਾਲ ਲੈ ਲੈਂਦੇ ਹਾਂ, ਵਿੱਚ ਵਿੱਚ ਤੁਸੀਂ ਸਵਾਲ ਪੁੱਛਦੇ ਰਹੀਓ। ਸਭ ਤੋਂ ਵੱਡਾ ਮਸਲਾ ਜਿਹੜਾ ਸ਼੍ਰੋਮਣੀ ਅਕਾਲੀ ਦਲ 'ਚ ਹਜੇ ਵੀ ਤਰਥੱਲੀ ਮੱਚੀ ਪਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਵੇਂ ਸਿਰੇ ਤੋਂ ਗੁੱਟਬਾਜ਼ੀ ਉਭਾਰ ਲੈ ਚੁੱਕੀ ਹੈ। ਕਈ ਧੜੇ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ ਵੀ ਬਾਗੀ ਦਾਗੀ ਸਭ ਇਕੱਠੇ, ਹਜੇ ਵੀ ਧੜੇਬਾਜ਼ੀ ਹੈ। ਔਰ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਪਹਿਲਾਂ ਜਿਹੜੀ ਵਰਕਿੰਗ ਕਮੇਟੀ ਦੀ ਬੈਠਕ ਦਾ ਹੁਕਮ ਹੋਇਆ 2 ਦਸੰਬਰ ਨੂੰ ਕਿ 3 ਦਿਨਾਂ ਦੇ ਵਿੱਚ ਵਿੱਚ ਵਰਕਿੰਗ ਕਮੇਟੀ ਅਸਤੀਫੇ ਪ੍ਰਵਾਨ ਕਰਕੇ ਭੇਜੇ। ਸੋ ਉਦੋਂ ਇਹ ਟਾਲਾ ਵਟਿਆ ਗਿਆ ਕਿ ਸਜ਼ਾ ਭੁਗਤ ਰਹੇ ਹਾਂ ਜੀ, ਵਰਕਿੰਗ ਕਮੇਟੀ ਨਹੀਂ ਹੋਈ। ਜਦੋਂ ਸਜ਼ਾ ਖਤਮ ਹੋਈ, ਉਸ ਤੋਂ ਬਾਅਦ ਸ਼ਹਾਦਤ ਦੇ ਦਿਨ ਆਏ, ਹਾਲਾਂਕਿ ਉਹਨਾਂ ਦਿਨਾਂ ਦੇ ਵਿੱਚ ਕੁਝ ਸਮਾਂ ਸੀ, ਫਿਰ ਸ਼ਹਾਦਤ ਦੇ ਦਿਨ ਆਏ, ਫਿਰ ਵਰਕਿੰਗ ਕਮੇਟੀ ਦੀ ਬੈਠਕ ਨਹੀਂ ਆਈ। ਫਿਰ ਇੱਕ ਡੈਪੂਟੇਸ਼ਨ ਇੱਕ ਤਰੀਕੇ ਨਾਲ ਦੋ ਤਿੰਨ ਸਾਬਕਾ ਮੰਤਰੀਆਂ ਦਾ, ਲੀਡਰਾਂ ਦਾ ਮਿਲਿਆ ਮਾਛੀਵਾੜਾ ਸਾਹਿਬ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ। ਫਿਰ ਕਿਹਾ ਗਿਆ ਜੀ ਸ਼ਹਾਦਤ ਦੇ ਦਿਨਾਂ ਤੋਂ ਬਾਅਦ ਜੋੜ ਮੇਲ ਹੈ, ਇਸ ਤੋਂ ਬਾਅਦ ਅਸੀਂ ਤੁਰੰਤ ਵਰਕਿੰਗ ਕਮੇਟੀ ਦੀ ਬੈਠਕ ਬੁਲਾਵਾਂਗੇ ਜਨਵਰੀ ਦੇ ਪਹਿਲੇ ਹਫ਼ਤੇ। ਅੱਜ ਅਸੀਂ 1 ਜਨਵਰੀ ਚ ਆ ਗਏ ਹਾਂ, ਹਜੇ ਤੱਕ ਕੋਈ ਡੇਟ ਦਾ ਅਨਾਉਂਸਮੈਂਟ ਨਹੀਂ ਹੋਇਆ।
ਤਾਂ ਤੁਸੀਂ ਡੇਟ ਛੱਡੋ dalla ਸਾਹਿਬ, ਉਗ ਸੁਗ ਵੀ ਕੋਈ ਨਹੀਂ ਆ।
ਉਗ ਸੁਗ ਵੀ ਕੋਈ ਨਹੀਂ। ਹੁਣ ਸਵਾਲ ਇਹ ਹੈ ਵੀ ਕੀ ਅੱਜ 1 ਜਨਵਰੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਮਾਣਯੋਗ ਲੀਡਰ ਜਿਹੜੇ ਇੰਟਰਵਿਊਆਂ ਵੀ ਦੇ ਰਹੇ ਨੇ ਔਰ ਇਹ ਵੀ ਕਹਿ ਰਹੇ ਸੀ ਕਿ ਪਹਿਲੇ ਹਫਤੇ meeting ਬੁਲਾਵਾਂਗੇ। ਕੀ ਉਹ ਅੱਜ ਸਾਫ਼ ਕਰ ਦੇਣਗੇ ਵੀ 7 ਦਿਨਾਂ 'ਚ ਕਿਹੜੇ ਦਿਨ ਨੂੰ meeting ਰੱਖਣੀ ਹੈ? ਜੇ ਕਿਤੇ ਪਹਿਲਾ ਹਫਤਾ ਵੀ ਨਿਕਲ ਗਿਆ, ਸੰਦੀਪ ਜੀ, ਇਹ ਗੱਲ ਮੰਨ ਕੇ ਚੱਲੋ, ਜਥੇਦਾਰ ਗਿਆਨੀ ਰਘਬੀਰ ਸਿੰਘ ਨਵੇਂ ਸਿਰੇ ਤੋਂ ਕੋਈ ਹੁਕਮ ਦੇਣਗੇ ਔਰ ਇਹਨਾਂ ਨੂੰ ਤਲਬ ਕਰਨਗੇ, ਕਿਉਂਕਿ ਫਿਰ ਇਹ ਮੰਨਿਆ ਜਾਊਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੰਨਣ ਨੂੰ ਤਿਆਰ ਹੀ ਨਹੀਂ ਬਲਕਿ ਟਾਲੇ ਵੱਟੇ ਜਾ ਰਹੇ ਨੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਪਹਿਲਾਂ meeting ਰੱਖੀ, ਟਾਲਤੀ, ਰੱਦ ਕਰਤੀ, ਜ਼ਰੂਰੀ ਕੰਮ ਪੈ ਗਿਆ, ਚਲੋ ਧਾਮੀ ਸਾਹਿਬ ਨੂੰ ਕੋਈ ਸਿਆਣੇ ਆਦਮੀ ਨੇ ਕੋਈ ਕੰਮ ਪੈ ਜਾਂਦਾ, ਪਰ meeting ਹੀ ਉਹਨਾਂ ਨੇ ਰੱਦ ਕਰਤੀ। ਫਿਰ ਨਵੇਂ ਸਿਰੇ ਤੋਂ meeting ਫਿਰ ਇੱਕ ਦਿਨ ਵਧਾਇਆ, ਚਲੋ ਉਹ ਵੀ ਗੱਲ ਸਮਝ ਆਉਂਦੀ ਹੈ ਵੀ ਇੱਕ ਦਿਨ meeting ਵਧਾਈ। ਹੁਣ ਕੱਲ meeting ਹੋਈ, ਪਰ ਵਰਕਿੰਗ ਕਮੇਟੀ ਦੀ ਬੈਠਕ ਕਦੋਂ? ਔਰ ਵਰਕਿੰਗ ਕਮੇਟੀ ਦੀ ਬੈਠਕ ਪਿੱਛੇ ਜਿਹੜਾ ਰੌਲਾ ਹੈ ਉਹ 7 ਮੈਂਬਰੀ ਕਮੇਟੀ ਦਾ। ਹੁਣ ਜੇ ਵਰਕਿੰਗ ਕਮੇਟੀ ਦੀ ਬੈਠਕ ਨਾ ਹੋਈ ਤੇ ਅਕਾਲੀ ਦਲ ਦੇ ਵਿੱਚ ਸਿਆਸੀ ਪਾੜ ਹੋਰ ਵੱਧ ਜਾਣਾ, ਜਿਵੇਂ ਨਹਿਰ 'ਚ ਪਾੜ ਪੈ ਜਾਂਦਾ ਨਾ, ਜਿਵੇਂ ਸਤਲੁਜ 'ਚ ਸਾਡੇ ਪਾੜ ਪੈਂਦੇ ਆ ਤੇ ਪਾਣੀ ਫੈਲਦਾ ਹੀ ਜਾਂਦਾ, ਫਿਰ ਹੜ੍ਹ ਕਪੂਰਥਲੇ ਵਾਲੇ ਪਾਸੇ ਆਪਾਂ ਦੇਖਦੇ ਆ ਕਿੰਨੇ ਲਗਾਤਾਰ ਉਧਰ ਪਾਣੀ ਹੇਠਾਂ ਆ ਜਾਂਦਾ ਇਲਾਕਾ।
ਉਹ ਮੰਡ ਵਾਲਾ ਪਾਸਾ ਸਾਰਾ ਹੀ।
ਹੁਣ ਅਕਾਲੀ ਦਲ ਦੀ ਸਥਿਤੀ ਉਹੀ ਹੈ ਕਿ 7 ਮੈਂਬਰੀ ਕਮੇਟੀ ਦੀ ਅਗਰ ਬੈਠਕ ਨਹੀਂ ਹੁੰਦੀ, 7 ਮੈਂਬਰੀ ਕਮੇਟੀ ਦੇ ਮੁੱਦੇ ਤੇ ਵਰਕਿੰਗ ਕਮੇਟੀ ਦੀ ਬੈਠਕ ਨਹੀਂ ਹੁੰਦੀ, ਤੇ ਅਕਾਲੀ ਦਲ 'ਚ ਪਾੜਾ ਹੋਰ ਵੱਧ ਜਾਣਾ ਹੈ। ਹਜੇ ਤਾਂ ਵਿਚਾਰਕ ਪਾੜਾ ਹੈ, ਹਜੇ ਤਾਂ ਕਈ ਲੀਡਰ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ ਸਮਿਆਂ 'ਚ ਉਹਨਾਂ ਨੂੰ ਕੱਢਤਾ ਸੀ, ਪਰ ਅਗਰ ਇਹ meeting ਵਰਕਿੰਗ ਕਮੇਟੀ ਦੀ ਨਹੀਂ ਹੁੰਦੀ, ਜਿਵੇਂ ਤੁਸੀਂ ਸੁਖਬੀਰ ਬਾਦਲ ਦੇ ਅਸਤੀਫੇ ਦਾ ਜ਼ਿਕਰ ਕੀਤਾ, 14 ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਦਾ ਕਾਰਜਕਾਲ ਖਤਮ ਹੋ ਗਿਆ, ਇਹ ਤਾਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਟਵੀਟ ਹੀ ਕਰਤਾ ਸੀ ਸੋਸ਼ਲ ਮੀਡੀਆ ਤੇ। ਪਰ ਇਹ ਇਸ ਵਕਤ ਜ਼ਿਆਦਾ ਜ਼ਰੂਰੀ ਨਹੀਂ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਵਿਚਾਰਿਆ ਜਾਣਾ, ਉਹ ਤਾਂ ਉਹਨਾਂ ਦਾ ਕਾਰਜਕਾਲ ਖਤਮ ਹੋ ਗਿਆ। ਮੈਂ ਅਜਿਹੀਆਂ ਖਬਰਾਂ ਵੀ ਸੁਣ ਰਿਹਾ ਸੀ ਕਿ ਵਰਕਿੰਗ ਕਮੇਟੀ ਹਾਊਸ ਨੂੰ ਵਧਾ ਕੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪ੍ਰਧਾਨਗੀ ਦਾ ਕਾਰਜਕਾਲ ਵੀ ਵਧਾ ਸਕਦੀ ਹੈ, ਕੋਈ ਨਾ ਕੋਈ ਤਕਨੀਕੀ ਹੱਲ ਕੱਢ ਕੇ।
ਹਾਂ, ਉਹਨਾਂ ਦੇ ਸੰਵਿਧਾਨ 'ਚ ਕਹਿੰਦੇ ਲਿਖਿਆ ਹੋਇਆ 1 ਸਾਲ ਦਾ ਕਾਰਜਕਾਲ ਵੱਧ ਸਕਦਾ।
ਹਾਂ, ਅਗਰ ਸੁਖਬੀਰ ਸਿੰਘ ਬਾਦਲ ਦਾ ਕਾਰਜਕਾਲ ਵੱਧ ਜਾਂਦਾ ਹੈ, ਮੈਨੂੰ ਲੱਗਦਾ ਹੈ ਅਕਾਲੀ ਦਲ ਦੀ ਸਿਆਸਤ ਹੋਰ ਭਖ ਜਾਣੀ ਹੈ, ਕਿਉਂਕਿ ਜਥੇਦਾਰ ਸਾਹਿਬ ਨੇ ਜਦੋਂ ਕਹਿ ਦਿੱਤਾ ਕਿ ਤੁਸੀਂ ਅਸਤੀਫਾ ਪ੍ਰਵਾਨ ਕਰਕੇ ਭੇਜੋ, ਤੇ ਵਰਕਿੰਗ ਕਮੇਟੀ ਨੇ ਅਗਰ ਹੁਣ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਨਾ ਕੀਤਾ, ਫਿਰ ਇਹ ਵੇਖਿਆ ਕਿਵੇਂ ਜਾਊਗਾ? ਹਾਂਜੀ
ਸਰ, ਇੱਥੇ ਇੱਕ ਟੈਕਨੀਕਲ ਪੁਆਇੰਟ ਹੋਰ ਮੇਰੇ ਜ਼ਿਹਨ ਦੇ ਵਿੱਚ ਆਇਆ। ਅਗਰ 1 ਸਾਲ ਦਾ ਕਾਰਜਕਾਲ ਵੱਧ ਜਾਂਦਾ, ਹੁਣ ਜਦੋਂ ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੁੰਦੇ ਆ, ਉੱਥੇ ਕੋਈ ਵੀ ਸ਼ਖਸ ਜਿਹੜਾ ਜਦੋਂ ਹੁਕਮ ਹੁੰਦਾ ਤਲਬ ਹੋਣ ਦਾ, ਉਹ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਪੇਸ਼ ਹੁੰਦਾ, ਉਹ ਜਿਹੜੇ ਮਰਜ਼ੀ ਅਹੁਦੇ ਤੇ ਹੋਵੇ ਉਹਨੂੰ ਉੱਥੋਂ ਅਸਤੀਫਾ ਦੇਣਾ ਪੈਂਦਾ। ਹੁਣ ਜਦੋਂ ਤਾਂ ਸਜ਼ਾ ਲੱਗੀ, ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ, ਹੁਣ ਸਜ਼ਾ ਭੁਗਤ ਲਈ ਹੈ, ਤੇ ਜੇ 1 ਸਾਲ ਦਾ ਕਾਰਜਕਾਲ ਵੱਧ ਗਿਆ ਤੇ ਇਹ ਤਾਂ ਫਿਰ ਪੰਥ ਵੀ ਜਿਹੜਾ ਵਾ ਉਹ ਵੀ ਸੋਚਾਂ 'ਚ ਪੈ ਜਾਊਗਾ ਵੀ ਇਹ ਕੀ ਕਰ ਰਹੇ ਆ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜੇ ਅਸੀਂ ਹੁਕਮ ਦੇਖੀਏ ਨਾ ਗਿਆਨੀ ਰਘਬੀਰ ਸਿੰਘ ਦਾ, ਉਹ ਕਹਿੰਦੇ ਸੀ ਵੀ 3 ਦਿਨਾਂ ਦੇ ਵਿੱਚ ਵਿੱਚ ਅਸਤੀਫੇ ਮਨਜ਼ੂਰ ਕਰਕੇ ਭੇਜੋ।
ਬਿਲਕੁਲ।
ਉਹ ਉਹਨਾਂ ਦਾ ਹੁਕਮ ਸੀ ਅਸਤੀਫੇ ਮਨਜ਼ੂਰ ਕਰਨ ਦਾ। ਹੁਣ ਅਗਰ ਸੁਖਬੀਰ ਸਿੰਘ ਬਾਦਲ ਦਾ ਕਾਰਜਕਾਲ ਵਧਾ ਦਿੱਤਾ ਜਾਂਦਾ ਹੈ, ਇਹ ਇੱਕ ਨਵੀਂ ਤਰ੍ਹਾਂ ਦਾ ਬਹਿਸ ਦਾ ਵਿਸ਼ਾ ਬਣੇਗਾ। ਬੁੱਧੀਜੀਵੀ ਜਿਹੜੇ ਨੇ, ਮੈਂ ਤਾਂ ਬਹੁਤਾ ਬੁੱਧੀਜੀਵੀ ਇਸ ਮਾਮਲੇ 'ਚ ਨਹੀਂ ਆ ਬਿਲਕੁਲ ਵੀ। ਮੈਨੂੰ ਇਹ ਲੱਗਦਾ ਹੈ ਕਿ ਅਗਰ ਸੁਖਬੀਰ ਸਿੰਘ badal ਦਾ ਕਾਰਜਕਾਲ ਦੁਬਾਰਾ ਵਧਾ ਦਿੱਤਾ ਗਿਆ ਇੱਕ ਸਾਲ ਲਈ, ਫਿਰ ਜਿਹੜੇ ਸਿੱਖ ਕੌਮ ਦੇ ਬੁੱਧੀਜੀਵੀ ਨੇ, ਜਥੇਦਾਰ ਸਾਹਿਬਾਨ ਨੇ ਵੱਖ-ਵੱਖ ਤਖਤ ਸਾਹਿਬਾਨਾਂ ਦੇ, ਫਿਰ ਇਹ ਉਹਨਾਂ ਦੇ ਲਈ ਵਿਚਾਰ ਦਾ ਵਿਸ਼ਾ ਆਏਗਾ ਕਿ ਜਦੋਂ ਅਸੀਂ ਹੁਕਮ ਕੀਤਾ ਕਿ ਅਸਤੀਫੇ ਮਨਜ਼ੂਰ ਕਰਕੇ, ਪ੍ਰਵਾਨ ਕਰਕੇ ਭੇਜੋ, ਤੇ ਫੈਸਲਾ ਵੱਖਰਾ ਹੋਇਆ, ਫਿਰ ਉਹ ਕੋਈ ਨਾ ਕੋਈ ਹੁਕਮ ਦੇ ਸਕਦੇ ਨੇ ਨਵਾਂ। ਉਹ ਮੈਂ ਉਸੇ ਕਰਕੇ ਕਹਿ ਰਿਹਾ, ਇਹ ਗੱਲ ਸਿਰਫ ਸੁਖਬੀਰ ਸਿੰਘ badal ਦੇ ਅਸਤੀਫੇ ਦੇ ਸੰਦਰਭ 'ਚ ਨਹੀਂ ਹੈ। ਅਗਰ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਨਹੀਂ ਦਿੱਤੀ ਜਾਂਦੀ ਵਰਕਿੰਗ ਕਮੇਟੀ ਵੱਲੋਂ, ਉਸ ਕਮੇਟੀ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਜਾਂ ਉਸ ਕਮੇਟੀ ਦੇ ਪ੍ਰਤੀ ਕੋਈ ਨਵਾਂ ਮਤਾ ਲਿਆ ਕੇ ਕੋਈ ਪੁਨਰ ਵਿਚਾਰ ਦੀ ਗੱਲ ਕੀਤੀ ਜਾਂਦੀ ਹੈ, ਫਿਰ ਵੀ ਜਿਹੜਾ ਆਖਰੀ ਫੈਸਲਾ ਹੈ ਉਹਦੇ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਰਨਾ ਹੈ। ਔਰ ਅਗਰ ਮੰਨ ਲਓ ਕਿ ਕਮੇਟੀ ਨੂੰ ਮਾਨਤਾ ਨਹੀਂ ਦਿੱਤੀ ਜਾਂਦੀ, ਕੋਈ ਸੰਵਿਧਾਨ ਨੂੰ ਚਿੰਤਾ ਦਾ ਹਵਾਲਾ ਦੇ ਕੇ ਕਿ ਸੰਵਿਧਾਨਕ ਤਰੀਕੇ ਨਾਲ ਕੋਈ ਪਾਰਟੀ ਦੀ ਜਿਹੜੀ ਸੰਵਿਧਾਨਕ ਵੈਧਤਾ ਹੈ ਉਹਦੇ ਤੇ ਕੋਈ ਨੁਕਸਾਨ ਨਾ ਹੋ ਜੇ, ਪਾਰਟੀ ਦੀ ਕਿਸੇ ਮਾਨਤਾ ਤੇ ਕੋਈ ਖਤਰਾ ਨਾ ਖੜਾ ਹੋ ਜੇ। ਉਂਝ ਤਾਂ ਚਰਨਜੀਤ ਬਰਾੜ ਹੋਣਾਂ ਨੇ ਪ੍ਰੈਸ ਕਾਨਫਰੰਸ ਕਰਕੇ ਦੱਸ ਹੀ ਦਿੱਤਾ ਕਿ ਜਦੋਂ ਤੁਹਾਡੇ ਕੋਰ ਕਮੇਟੀ ਦੇ ਮੈਂਬਰ ਕਈ ਐਸਜੀਪੀਸੀ ਦੇ ਮੈਂਬਰ ਨੇ, ਵਰਕਿੰਗ ਕਮੇਟੀ ਦੇ ਮੈਂਬਰ ਕਈ ਤੁਹਾਡੇ ਐਸਜੀਪੀਸੀ ਦੇ ਨੇ, ਤੇ ਜਦੋਂ ਅਕਾਲੀ ਦਲ ਦੇ ਪ੍ਰਧਾਨ ਦਾ ਅਹੁਦਾ ਨਵੇਂ ਸਿਰੇ ਤੋਂ ਦਿੱਤਾ ਗਿਆ, ਉਹ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਦਿੱਤਾ ਗਿਆ। ਫਿਰ ਉਦੋਂ ਜਦੋਂ ਚਰਨਜੀਤ ਬਰਾੜ ਕਹਿੰਦੇ ਕਿ ਇਲੈਕਸ਼ਨ ਕਮਿਸ਼ਨ ਆਫ india ਨੇ ਤੁਹਾਡੀ ਮਾਨਤਾ ਨੂੰ ਕੁਝ ਨਹੀਂ ਕਿਹਾ, ਤੁਹਾਨੂੰ ਡੀ ਨੋਟੀਫਾਈ ਨਹੀਂ ਕੀਤਾ ਅਕਾਲੀ ਦਲ ਨੂੰ, ਤੇ ਫਿਰ ਹੁਣ ਵੀ ਨਹੀਂ ਕੁਝ ਹੋਣਾ, ਉਹ ਕਹਿੰਦੇ ਨੇ। ਪਰ ਇਹ ਗੱਲ ਬੜੀ ਵੇਖਣ ਵਾਲੀ ਹੈ ਕਿ ਅਕਾਲੀ ਦਲ, ਦੇਖੋ, ਕਾਨੂੰਨੀ ਸਲਾਹ ਤਾਂ ਅਕਾਲੀ ਦਲ ਨੇ ਵੀ ਲਈ ਹੋਣੀ, ਅਕਾਲੀ ਦਲ ਕੋਲੇ ਵੀ ਬੜੇ ਮੰਨੇ ਪਰਮੰਨੇ ਵਕੀਲ ਨੇ, ਉਹ ਜ਼ਰੂਰ ਉਹਨਾਂ ਨੂੰ ਹਰ ਕਦਮ ਤੇ ਸਲਾਹ ਦਿੰਦੇ ਹੋਣਗੇ। ਅਕਾਲੀ ਦਲ ਕੋਲੇ ਬੜੇ ਸਿਆਣੇ ਸਲਾਹਕਾਰ ਵੀ ਨੇ, ਉਹ ਵੀ ਅਕਾਲੀ ਦਲ ਨੂੰ ਸਲਾਹ ਦਿੰਦੇ ਹੋਣਗੇ। ਪਰ ਜਿਹੜੀ ਵਰਕਿੰਗ ਕਮੇਟੀ ਦੀ ਬੈਠਕ ਕਦੋਂ ਸੱਦੀ ਜਾਣੀ, ਕਦੋਂ ਹੋਣੀ, ਔਰ ਵਰਕਿੰਗ ਕਮੇਟੀ ਦੀ ਬੈਠਕ ਦੇ ਵਿੱਚ ਇਹਨਾਂ ਦੋਨੇ ਵਿਸ਼ਿਆਂ ਤੇ ਕਿਵੇਂ ਨਿਬੜਨਾ ਹੈ। ਸੁਖਬੀਰ badal ਦਾ ਅਸਤੀਫਾ, ਉਂਝ ਤਾਂ ਮਿਆਦ ਖਤਮ ਹੋ ਗਈ, ਅਗਰ ਕੋਈ ਹਾਊਸ ਮਤਾ ਲਿਆ ਕੇ, ਕੋਈ ਵਿਸ਼ੇਸ਼ ਤਾਕਤਾਂ ਵਰਤ ਕੇ ਜਾਂ ਸੰਵਿਧਾਨਿਕ ਤਾਕਤਾਂ ਵਰਤ ਕੇ ਅਕਾਲੀ ਦਲ ਦੀਆਂ, ਅਗਰ ਕੋਈ ਅਜਿਹੀ ਮੱਦ ਹੈ ਕਿ ਹਾਊਸ ਵਧ ਸਕਦਾ ਹੈ, ਪ੍ਰਧਾਨ ਦਾ ਕਾਰਜਕਾਲ ਵਧ ਸਕਦਾ ਹੈ, ਅਗਰ ਸੁਖਬੀਰ ਦਾ ਕਾਰਜਕਾਲ ਵਧਾਇਆ ਗਿਆ, ਇਹ ਬੁੱਧੀਜੀਵੀਆਂ ਦੀ ਡਿਬੇਟ ਦਾ ਵਿਸ਼ਾ ਬਣੂਗਾ। ਫਿਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਖਲ ਦੇਣਾ ਪਊਗਾ ਨਵੇਂ ਸਿਰੇ ਤੋਂ। ਮੈਨੂੰ ਲੱਗਦਾ ਹੈ ਇਸ ਵਿਚਾਰ 'ਚ, ਸਲਾਹ ਮਸ਼ਵਰੇ 'ਚ ਅਕਾਲੀ ਦਲ ਉਲਝਿਆ ਹੋਇਆ। ਇਸੇ ਕਰਕੇ ਵਰਕਿੰਗ ਕਮੇਟੀ ਦੀ ਬੈਠਕ ਦਾ ਦਿਨ ਵੀ ਤੈਅ ਨਹੀਂ ਕੀਤਾ ਜਾ ਰਿਹਾ ਔਰ ਇਹ ਬਹੁਤ ਵੱਡਾ ਮੁੱਦਾ ਇਸ ਵਕਤ ਅਕਾਲੀ ਦਲ ਦੇ ਸਾਹਮਣੇ ਹੈ। ਹੁਣ ਸਵਾਲ ਇਹ ਵੀ ਹੈ, ਜਿੱਦਣ ਵਰਕਿੰਗ ਕਮੇਟੀ ਦੀ ਬੈਠਕ ਹੋਣੀ ਹੈ, ਅਗਰ ਤਾਂ 7 ਮੈਂਬਰੀ ਕਮੇਟੀ ਨੂੰ ਮਾਨਤਾ ਨਹੀਂ ਮਿਲਦੀ, ਨਵੀਂ ਮੈਂਬਰਸ਼ਿਪ ਨੂੰ ਹਰੀ ਝੰਡੀ ਨਹੀਂ ਮਿਲਦੀ, ਤੇ ਫਿਰ ਉਹ ਲੀਡਰ ਜਿਹੜੇ ਅਕਾਲੀ ਦਲ ਤੋਂ ਕੱਢ ਦਿੱਤੇ ਗਏ ਸੀ, ਉਹਨਾਂ ਦਾ ਸਟੇਟਸ ਕੀ ਹੋਏਗਾ? ਕੀ ਅਸੀਂ ਇਹ ਮੰਨ ਲਈਏ ਕਿ ਜਥੇਦਾਰ ਸਾਹਿਬ ਨੇ ਕਹਿ ਦਿੱਤਾ ਸੀ ਅੱਜ ਤੋਂ ਕੋਈ ਬਾਗੀ ਨਹੀਂ, ਕੋਈ ਦਾਗੀ ਨਹੀਂ, ਕੀ ਉਹ ਅਕਾਲੀ ਦਲ ਦੇ ਮੈਂਬਰ ਵਜੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਹੀ ਨਵਾਜ਼ੇ ਗਏ ਵੀ ਇਹ ਮੈਂਬਰ ਬਣ ਗਏ, ਜਾਂ ਉਹਨਾਂ ਨੂੰ ਵਿਧੀ ਵਿਧਾਨ ਜ਼ਰੀਏ ਦੁਬਾਰਾ ਅਕਾਲੀ ਦਲ 'ਚ ਸ਼ਾਮਲ ਕਰਾਉਣ ਦੀ ਲੋੜ ਹੈ? ਇਹ ਸਾਰੇ ਵੱਡੇ ਸਵਾਲ ਨੇ।
ਅੱਛਾ, ਮੈਂ ਸਵਾਲ ਤੁਹਾਨੂੰ ਇਹੋ ਕਰਨ ਲੱਗਿਆ ਸੀਗਾ ਵੀ ਫਰਜ਼ ਕਰ ਲਓ ਉਹ ਦੁਬਾਰਾ ਮੈਂਬਰਸ਼ਿਪ ਲੈ ਕੇ ਪਾਰਟੀ ਜੁਆਇਨ ਕਰਦੇ ਆ। ਹੁਣ ਜਿਹੜਾ ਉਹਨਾਂ ਦਾ ਇਤਿਹਾਸ ਰਿਹਾ, ਭਾਵ ਕਿ ਉਹਨਾਂ ਨੇ ਪਾਰਟੀ ਬਹੁਤ ਲੰਮੇ ਸਮੇਂ ਤੋਂ ਜੁਆਇਨ ਕੀਤੀ ਸੀ, ਕਈ ਵਾਰੀ ਚੋਣ ਲੜੀ, ਕਈ ਵਾਰੀ ਜਿੱਤੀ, ਕਈ ਵਾਰੀ ਮੰਤਰੀ ਵੀ ਲਏ, ਉਹਨੂੰ ਕੰਸੀਡਰ ਕਰਕੇ ਫਿਰ ਨਵੇਂ ਸੰਗਠਨ 'ਚ ਕੋਈ ਅਹੁਦਾ ਦਿੱਤਾ ਜਾਊਗਾ ਜਾਂ ਉਹਨਾਂ ਨੂੰ ਬਤੌਰ ਇਹ ਜਿਹੜਾ ਬਾਗੀ ਟਰੀਟ ਕੀਤਾ ਜਾਊਗਾ? ਜੇ ਬਤੌਰ ਬਾਗੀ dalla ਸਾਹਿਬ ਉਹਨਾਂ ਨੂੰ ਫੇਰ ਟਰੀਟ ਕੀਤਾ ਗਿਆ ਤੇ ਫੇਰ ਤੇ ਪਰਨਾਲਾ ਦਾ ਉੱਥੇ ਦਾ ਉੱਥੇ ਹੀ ਆ ਫਿਰ ਤਾਂ। ਅੱਛਾ, ਨਾਲ ਹੀ ਇਹਦੇ dalla ਸਾਹਿਬ ਕਿ ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਵੀਡੀਓ ਆਇਆ ਕੱਲ ਦੇਰ ਸ਼ਾਮ ਕਿ ਜਦੋਂ ਕਮੇਟੀ ਦੀ meeting ਤੋਂ ਬਾਅਦ ਵੀ ਮੈਨੂੰ ਪਤਾ ਹੀ ਸੀ, ਉਹ ਕਹਿੰਦੇ ਵੀ ਇਹਨਾਂ ਨੇ ਮੈਨੂੰ ਏਦਾਂ ਖਰਾਬ, ਉਹਨਾਂ ਦੇ ਕਹਿਣ ਦਾ ਮੋਟਾ ਜਿਹਾ ਮਤਲਬ ਇਹ ਸੀ ਵੀ ਮੈਨੂੰ ਖਰਾਬ ਕਰਨਾ ਇਹਨਾਂ ਨੇ। ਹੁਣ ਇੱਕ ਧੜਾ ਤੇ ਫਿਰ ਹੋਰ ਬਣ ਗਿਆ dalla ਜੀ।
ਦੇਖੋ, ਮੈਂ ਇੱਕ ਇੱਕ ਕਰਕੇ ਤੁਹਾਡੇ ਦੋਨੇ ਸਵਾਲ ਲੈਣਾ। ਪਹਿਲੀ ਗੱਲ, ਜਥੇਦਾਰ ਸਾਹਿਬ ਦਾ ਹੁਕਮ ਬੜਾ ਸਾਫ਼ ਸੀ ਕਿ 7 ਮੈਂਬਰੀ ਕਮੇਟੀ ਬਣੀ ਹੈ, ਇਹਦੀ ਦੇਖ ਰੇਖ 'ਚ ਮੈਂਬਰਸ਼ਿਪ ਦਾ ਪ੍ਰਬੰਧ ਹੋਵੇ, ਮੈਂਬਰਸ਼ਿਪ ਬਣੇ ਔਰ 6 ਮਹੀਨਿਆਂ ਦੇ ਵਿੱਚ ਨਵੇਂ ਸਿਰੇ ਤੋਂ ਪ੍ਰਧਾਨਗੀ ਚੋਣ ਦਾ ਰਾਹ ਪੱਧਰਾ ਕੀਤਾ ਜਾਵੇ। ਹੁਣ 7 ਮੈਂਬਰੀ ਕਮੇਟੀ ਨੂੰ ਅਗਰ ਮਾਨਤਾ ਮਿਲ ਗਈ ਜਾਂ ਐਸਜੀਪੀਸੀ ਨੇ ਮਤਾ ਪਾ ਕੇ ਨਵੇਂ ਸਿਰੇ ਤੋਂ 7 ਮੈਂਬਰੀ ਕਮੇਟੀ ਬਣਾਉਣੀ ਹੋਈ ਤੇ ਉਹੀ ਜਿਹੜੇ 7 ਮੈਂਬਰ ਨੇ ਲੈ ਲਏ ਗਏ, ਕਿਉਂਕਿ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਵਿਧੀ ਵਿਧਾਨ ਦੇ ਜ਼ਰੀਏ ਤੁਸੀਂ ਅੱਗੇ ਵਧੋ। ਅਗਰ ਤਾਂ ਮੈਂਬਰਸ਼ਿਪ ਨਵੇਂ ਸਿਰੇ ਤੋਂ ਬਣਾਉਣ ਲਈ ਕਮੇਟੀ ਨੂੰ ਮਾਨਤਾ ਦੇਤੀ, ਫਿਰ ਤਾਂ ਸਾਰੇ ਹੀ ਮੈਂਬਰਸ਼ਿਪ ਜਿਹੜੀ ਹੈ ਉਹ ਕੀਤੀ ਜਾਊਗੀ। ਫਿਰ ਤਾਂ ਅਹੁਦੇ ਉਦੋਂ ਮਿਲਣਗੇ ਨਾ ਜਦੋਂ ਨਵੇਂ ਸਿਰੇ ਤੋਂ ਸੰਗਠਨ ਦੀ ਚੋਣ ਹੋਏਗੀ, ਤਦ ਤੱਕ ਅਹੁਦੇ ਨਹੀਂ ਮਿਲਣੇ, ਫਿਰ ਤਾਂ ਸਾਰੇ ਮੈਂਬਰ ਹੀ ਹੋਣਗੇ। ਪਰ ਅਗਰ 7 ਮੈਂਬਰੀ ਕਮੇਟੀ ਨੂੰ ਮਾਨਤਾ ਨਹੀਂ ਮਿਲਦੀ ਤਾਂ ਸਵਾਲ ਇਹ ਹੈ ਵੀ ਕੀ ਅਕਾਲੀ ਦਲ ਅਗਰ ਕਾਰਜਕਾਲ ਵਧਾ ਲੈਂਦਾ 1 ਸਾਲ ਲਈ, ਅਗਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ 1 ਸਾਲ ਲਈ ਵਧਾ ਲਈ ਜਾਂਦੀ ਹੈ, ਜਿਹਦੀਆਂ ਚਰਚਾਵਾਂ ਨੇ, ਮੈਨੂੰ ਨਹੀਂ ਪਤਾ ਕਾਨੂੰਨੀ ਤੌਰ ਤੇ ਅਕਾਲੀ ਦਲ ਇਹ ਕਰ ਸਕਦਾ ਜਾਂ ਨਹੀਂ, ਅਗਰ ਕਰ ਲਿਆ ਜਾਂਦਾ ਅਜਿਹਾ ਤੇ ਫਿਰ ਉਹਨਾਂ ਮੈਂਬਰਾਂ ਨੂੰ ਵੀ ਤਾਂ ਸ਼ਾਮਲ ਕਰਨਾ ਪਏਗਾ ਨਾ ਜਿਹੜੇ ਕੱਢ ਦਿੱਤੇ ਗਏ ਸੀ ਅਕਾਲੀ ਦਲ ਵੱਲੋਂ, ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਹੁਣ ਇਕੱਠੇ ਨੇ, ਇੱਕੋ ਹੀ ਨੇ।
ਬਿਲਕੁਲ ਚਰਚਾਵਾਂ ਹੀ ਸੁਣੀਆਂ, ਬਿਲਕੁਲ ਜੀ ਜੀ ਜੀ। ਕਰਨਾ ਪਏਗਾ।
ਪਰ ਵਿਧੀ ਵਿਧਾਨ ਦੇ ਜ਼ਰੀਏ ਅਗਰ ਪ੍ਰਧਾਨਗੀ ਐਕਸਟੈਂਡ ਕਰ ਲਈ ਜਾਂਦੀ ਹੈ, ਹਾਊਸ ਵਧਾ ਲਿਆ ਜਾਂਦਾ, ਤੇ ਫਿਰ ਉਹਨਾਂ ਨੂੰ ਵੀ ਸ਼ਾਮਲ ਕਰਨਾ ਪਏਗਾ। ਔਰ ਅਗਰ ਇਹਨਾਂ ਨੂੰ ਅਹੁਦੇ ਦਿੱਤੇ ਜਾਂਦੇ ਨੇ, ਫਿਰ ਉਹ ਵੀ ਕਹਿਣਗੇ ਕਿ ਸਾਡੀ ਅਹੁਦਿਆਂ ਤੇ ਦੁਬਾਰਾ ਬਹਾਲੀ ਕੀਤੀ ਜਾਵੇ, ਅਸੀਂ ਜਿੱਥੇ ਸੀ ਅਸੀਂ ਉੱਥੇ ਹੀ ਦੁਬਾਰਾ ਆਈਏ। ਸੋ ਇਹ ਇੱਕ ਵੱਡਾ ਸੰਕਟ ਅਕਾਲੀ ਦਲ ਦੇ ਅੱਗੇ ਬਣਿਆ ਹੋਇਆ। ਇਹਦਾ ਹੱਲ ਅਕਾਲੀ ਦਲ ਕੀ ਕੱਢਦਾ ਹੈ, ਇਹਦਾ ਇੰਤਜ਼ਾਰ ਸਾਰਿਆਂ ਨੂੰ ਰਹੂਗਾ, ਕਿਉਂਕਿ ਦੇਖੋ ਸਮਾਂ ਅਕਾਲੀ ਦਲ ਕੋਲੇ ਬਹੁਤ ਘੱਟ ਹੈ। ਅਗਰ 6 ਮਹੀਨੇ ਅਕਾਲੀ ਦਲ ਨੇ ਨਵੇਂ ਪ੍ਰਧਾਨ ਦੀ ਮੈਂਬਰਸ਼ਿਪ ਬਣਾ ਕੇ ਦੁਬਾਰਾ ਡੈਲੀਗੇਟ, ਪਹਿਲਾਂ ਜ਼ਿਲ੍ਹਾ ਪੱਧਰ ਤੇ ਡੈਲੀਗੇਟ, ਫਿਰ ਸਟੇਟ ਪੱਧਰ ਤੇ ਡੈਲੀਗੇਟ, ਫਿਰ ਪ੍ਰਧਾਨ ਦੀ ਚੋਣ ਹੋਣੀ ਹੈ। ਤੇ ਤੁਸੀਂ ਦੇਖੋ ਅਸੀਂ 1 ਜਨਵਰੀ 25 ਚ ਆ ਗਏ ਹਾਂ। 25, ਔਰ 26, 27, 15 ਮਾਰਚ ਨੂੰ ਭਗਵੰਤ ਮਾਨ ਨੇ 22 ਦੀ 15 ਮਾਰਚ ਨੂੰ ਸਹੁੰ ਚੱਕ ਲਈ ਸੀ। ਸੋ ਇਹਦਾ ਮਤਲਬ ਹੈ 27 ਦੀ 15 ਮਾਰਚ ਤੱਕ ਸਹੁੰ ਚੱਕੀ ਜਾਣੀ ਹੈ। ਇਹਦਾ ਮਤਲਬ ਚਾਹੇ ਜਨਵਰੀ ਚ ਵੋਟਾਂ ਹੋ ਜਾਣ 27, ਚਾਹੇ ਫਰਵਰੀ ਚ, ਸਾਲ ਰਹਿ ਗਏ 2। ਹੁਣ 2 ਚੋਂ ਅਗਰ ਅਕਾਲੀ ਦਲ ਨੇ 6 ਮਹੀਨੇ ਪ੍ਰਧਾਨਗੀ ਦੀ ਚੋਣ ਚ ਕੱਢਤੇ, ਅਕਾਲੀ ਦਲ ਕੋਲੇ ਸਾਲ ਰਹਿ ਗਿਆ ਡੇਢ। ਡੇਢ ਸਾਲ ਚ ਕੀ ਅਕਾਲੀ ਦਲ ਆਪਣੇ ਮਾਣ ਮੱਤੇ ਇਤਿਹਾਸ ਦੇ ਮੁਤਾਬਕ ਸਥਾਪਿਤ ਕਰੇਗਾ ਪੰਜਾਬ 'ਚ ਆਪਣੇ ਆਪ ਨੂੰ? ਡੇਢ ਸਾਲ ਅਕਾਲੀ ਦਲ ਦੇ ਲਈ ਬਹੁਤ ਥੋੜੇ ਆ। ਸੋ ਅੱਜ ਦਾ ਸਮਾਂ ਇਹ ਹੈ, ਜੋ ਸਥਿਤੀ ਬਣੀ ਹੈ, 2 ਸਾਲਾਂ ਦੇ ਵਿੱਚ ਅਕਾਲੀ ਦਲ ਦੁਬਾਰਾ ਇਕੱਠਾ ਹੋ ਜਾਏਗਾ, ਇਹਦੇ ਤੇ ਸਵਾਲੀਆ ਨਿਸ਼ਾਨ ਹੈ ਬਹੁਤ ਵੱਡਾ।
ਜੋ ਸਥਿਤੀ ਬਣੀ ਹੈ,
ਇਸ ਕਰਕੇ ਅਕਾਲੀ ਦਲ ਨੇ ਜੇ 27 ਚ ਸੱਤਾ ਹਾਸਲ ਕਰਨੀ ਹੈ ਜਾਂ ਵਿਧਾਨ ਸਭਾ ਦੇ ਵਿੱਚ 20, 25 ਜਾਂ ਵਿਰੋਧੀ ਧਿਰ ਤੱਕ ਵੀ ਪਹੁੰਚਣਾ ਹੈ, ਤਾਂ ਅਕਾਲੀ ਦਲ ਨੂੰ ਤੁਰੰਤ ਮੈਂਬਰਸ਼ਿਪ ਭਰਤੀ ਕਰਕੇ 6 ਮਹੀਨੇ ਦੇ ਵਿੱਚ ਵਿੱਚ ਵਿਧੀ ਵਿਧਾਨ ਦੇ ਜ਼ਰੀਏ ਨਵੇਂ ਸਿਰੇ ਤੋਂ ਪ੍ਰਧਾਨ ਚੁਣ ਲੈਣਾ ਚਾਹੀਦਾ ਹੈ, ਤਾਂ ਕਿ ਹੋਰ ਉਹ ਲੋਕ ਸਾਰੇ ਅਕਾਲੀ ਦਲ ਦਾ ਹਿੱਸਾ ਬਣ ਜਾਣ ਜਿਹੜੇ ਸਮੇਂ-ਸਮੇਂ ਤੇ ਅਕਾਲੀ ਦਲ ਛੱਡ ਗਏ, ਜਾਂ ਨਵੇਂ ਲੋਕ ਅਕਾਲੀ ਦਲ ਚ ਆ ਜਾਣ। ਅਗਰ ਅਕਾਲੀ ਦਲ ਫੇਰ ਉਸੇ ਤਰ੍ਹਾਂ ਤੁਰ ਪਿਆ ਵੀ ਪੁਰਾਣਾ ਇੱਕ ਸਾਲ ਲਈ ਐਕਸਟੈਂਡ ਕਰ ਦਈਏ, ਤੇ ਫਿਰ ਨਵੇਂ ਲੋਕ ਸ਼ਾਇਦ ਅਕਾਲੀ ਦਲ ਦੇ ਵਿੱਚ ਨਾ ਆਉਣ, ਨਵੀਂ ਭਰਤੀ ਜ਼ਿਆਦਾ ਨਾ ਹੋਵੇ, ਉਹਦੇ ਨਾਲ ਅਕਾਲੀ ਦਲ ਨੂੰ ਘਾਟਾ ਪੈ ਸਕਦਾ ਹੈ। ਮੇਰੀ ਇੱਛਾ ਇਹ ਹੈ ਕਿ ਅਕਾਲੀ ਦਲ ਪੰਜਾਬ ਦੀ ਨੰਬਰ 1 ਖੇਤਰੀ ਪਾਰਟੀ ਹੋਣੀ ਚਾਹੀਦੀ ਹੈ। ਇੱਕੋ ਹੀ ਸਾਡੀ ਖੇਤਰੀ ਪਾਰਟੀ ਹੈ ਅਕਾਲੀ ਦਲ। ਮੈਂ ਤੁਹਾਨੂੰ ਉਦਣ ਵੀ ਦੱਸਿਆ ਸੀ, ਮੈਂ ਤਾਂ ਕਈ ਵਾਰ ਅਕਾਲੀ ਦਲ ਨੂੰ ਵੋਟ ਪਾਈ ਹੈ। ਅਕਾਲੀ ਦਲ ਪੰਜਾਬ ਦੀ ਨੁਮਾਇੰਦਗੀ ਚੰਗੀ ਤਰ੍ਹਾਂ ਨਾਲ ਕਰ ਸਕਦਾ ਹੈ।
ਬਿਲਕੁਲ।
ਕੀਤੀ ਨਹੀਂ।
ਔਰ dalla ਸਾਹਿਬ, ਬਾਰ-ਬਾਰ ਚਰਚਾਵਾਂ ਅਕਾਲੀ ਦਲ ਨੂੰ ਲੈ ਕੇ ਹੁੰਦੀਆਂ ਨੇ।
ਕਰ ਸਕਦਾ ਹੈ, ਕੀਤੀ ਨਹੀਂ।
ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਪਲੇਟਫਾਰਮਸ ਆ, ਜਿਨ੍ਹਾਂ ਦੇ ਉੱਤੇ news ਡਿਸਕਸ ਹੁੰਦੀਆਂ, ਜਿਨ੍ਹਾਂ ਦੇ ਉੱਤੇ ਚਰਚਾਵਾਂ ਹੁੰਦੀਆਂ, ਉਹਦੇ ਵਿੱਚ ਅਗਰ ਵਿਸ਼ਾ ਅਕਾਲੀ ਦਲ ਨੂੰ ਰੱਖਿਆ ਜਾਂਦਾ ਤਾਂ ਉਹ ਇਸੇ ਕਰਕੇ ਰੱਖਿਆ ਜਾਂਦਾ, ਇਹ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਦੀ ਗੱਲ ਕੇਂਦਰ ਤੱਕ ਜਾਂ ਦਿੱਲੀ ਦਰਬਾਰ 'ਚ ਰੱਖ ਸਕਦੀ ਹੈ, ਜੋ ਜਾਣਦੀ, ਨਬਜ਼ ਸਮਝਦੀ ਹੈ।
ਜੀ ਜੀ। ਸੋ ਹੁਣ ਜਿਹੜੀ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਗੱਲ ਕੀਤੀ, ਦੇਖੋ, ਉਹ ਵੀ ਗੱਲ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਹੈ। ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਜਿਹੜੀ ਕੱਲ੍ਹ ਇੱਕ ਵੀਡੀਓ ਜਾਰੀ ਕੀਤੀ, ਉਹ ਵੀਡੀਓ ਬੜੀ ਦਿਲਚਸਪ ਵੀਡੀਓ ਹੈ। ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਜਦੋਂ ਅਸੀਂ ਉਹ ਵੀਡੀਓ ਸੁਣਦੇ ਹਾਂ, ਇੱਕ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ ਨਾਖੁਸ਼ੀ ਦਾ ਪ੍ਰਗਟਾਵਾ ਕਰਦੇ ਨੇ।
ਨਾਖੁਸ਼ੀ ਨਹੀਂ dalla ਸਾਹਿਬ, ਇਹਨੂੰ ਤੁਸੀਂ ਗੁੱਸਾ ਹੀ ਕਹੋ ਪੂਰਾ ਪੂਰਾ।
ਜੀ। ਬਿਲਕੁਲ। ਹਾਂ, ਉਹ ਬੜੇ, ਦੇਖੋ, ਸੁਲਝੇ ਹੋਏ ਵਿਅਕਤੀ ਨੇ, ਬੁੱਧੀਜੀਵੀ ਵਿਅਕਤੀ ਨੇ। ਉਹਨਾਂ ਨੇ ਆਪਣੇ ਤਰੀਕੇ ਨਾਲ ਨਾਖੁਸ਼ੀ ਦਾ ਪ੍ਰਗਟਾਵਾ ਕੀਤਾ, ਨਾਰਾਜ਼ਗੀ ਵੀ ਪ੍ਰਗਟ ਕੀਤੀ। ਬਿਲਕੁਲ। ਔਰ ਬੜੇ ਸਖਤ ਸ਼ਬਦ ਉਹਨਾਂ ਨੇ ਵਰਤੇ। ਹਾਲਾਂਕਿ ਉਹ ਜਿਹੜੇ ਸ਼ਬਦ ਸੀ ਉਹਨਾਂ ਦੇ, ਉਹ ਦਾਇਰੇ ਦੇ ਵਿੱਚ ਸੀ, ਕੋਈ ਉਹਨਾਂ ਨੇ ਅਪਸ਼ਬਦ ਨਹੀਂ ਕਿਹਾ, ਉਹਨਾਂ ਨੇ ਆਪਣੇ ਢੰਗ ਤਰੀਕੇ ਦੇ ਨਾਲ ਸਾਰੀ ਗੱਲ ਰੱਖੀ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ meeting ਦੇ ਵਿੱਚ ਜਿਹੜੀ ਗੱਲ ਆਈ, ਮੰਨਿਆ ਇਹ ਜਾ ਰਿਹਾ ਸੀ ਵੀ ਜਾਂ ਤਾਂ ਤਿੰਨ ਮੈਂਬਰੀ ਕਮੇਟੀ ਹੈ ਜਿਹੜੀ, ਇਹ ਜਾਂਚ ਦਾ ਜ਼ਿੰਮਾ ਤਿੰਨ ਮੈਂਬਰੀ ਕਮੇਟੀ ਸੌਂਪ ਦਿੱਤੀ ਜਾਏਗੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਕਿ ਤੁਸੀਂ ਹੀ ਇਹ ਸਾਰੀ ਜਾਂਚ ਦੇਖੋ, ਜਾਂ ਇਹ ਮੰਨਿਆ ਜਾ ਰਿਹਾ ਸੀ ਵੀ ਇਸ ਜਾਂਚ ਕਮੇਟੀ ਨੂੰ ਖਤਮ ਕੀਤਾ ਜਾ ਸਕਦਾ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਬਹਾਲ।
ਹੁਣ ਜਦੋਂ ਕਾਰਜਕਾਲ 1 ਮਹੀਨੇ ਲਈ ਵਧਾ ਦਿੱਤਾ ਗਿਆ ਜਾਂ ਸਮਾਂ 1 ਮਹੀਨੇ ਲਈ ਅੱਗੇ ਕਰ ਦਿੱਤਾ ਗਿਆ ਕਮੇਟੀ ਦਾ, ਇਸੇ ਤਰ੍ਹਾਂ ਕੀਤਾ ਗਿਆ ਨਾ?
ਬਿਲਕੁਲ।
ਇਹਦਾ ਮਤਲਬ ਇਹ ਹੈ ਕਿ ਜਿਹੜੀ 15 ਦਿਨਾਂ ਲਈ ਮੁਅੱਤਲੀ ਸੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ, ਹੁਣ ਜਦ ਤੱਕ ਕਮੇਟੀ ਦੀ ਰਿਪੋਰਟ ਨਹੀਂ ਆਉਂਦੀ, ਇਹਦਾ ਮਤਲਬ ਹੈ ਉਹ ਆਪਣੀਆਂ ਸੇਵਾਵਾਂ ਨਹੀਂ ਦੇ ਸਕਣਗੇ।
ਉਹਦੇ ਸਵਾ ਮਹੀਨਾ ਹੋ ਗਿਆ ਉਹਦੇ।
ਹਾਂ, ਉਹ ਸਵਾ ਮਹੀਨਾ ਹੋ ਗਿਆ।
ਬਿਲਕੁਲ ਹੀ ਹੋ ਗਿਆ।
ਹੁਣ ਕੀ ਇਸ ਸਵਾ ਮਹੀਨੇ ਦੇ ਵਿੱਚ ਉਹ ਕਮੇਟੀ ਉਸ ਵਧੇ ਹੋਏ ਸਮੇਂ 'ਚ ਜਾਂਚ ਮੁਕੰਮਲ ਕਰ ਲਏਗੀ? ਇਹਦਾ ਮਤਲਬ ਹੈ ਹੁਣ ਜਾਂਚ ਦੀ ਪ੍ਰਕਿਰਿਆ 'ਚ ਕੋਈ ਬਦਲਾਅ ਨਹੀਂ ਹੈ, ਜਾਂਚ ਕਮੇਟੀ ਹੀ ਕਰੇਗੀ। ਇਹਦਾ ਮਤਲਬ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਸੁਨੇਹਾ ਦਿੱਤਾ ਕਿ ਅਸੀਂ ਜਿਹੜੀ ਕਮੇਟੀ ਬਣਾਈ ਸੀ, ਅਸੀਂ ਸਹੀ ਬਣਾਈ ਸੀ, ਉਹੀ ਅਸੀਂ ਅੱਗੇ ਵਧਾ ਦਿੱਤੀ ਹੈ ਅਗਲੇ ਸਮੇਂ ਲਈ। ਹੁਣ ਇਹਦੇ ਨਾਲ ਹੋਣਾ ਕੀ ਹੈ? ਇਹਦੇ ਨਾਲ ਇੱਕ ਗੱਲ ਤੈਅ ਹੋ ਗਈ ਕਿ ਗਿਆਨੀ ਹਰਪ੍ਰੀਤ ਸਿੰਘ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਦੋਹਾਂ ਦੇ ਵਿੱਚ ਵਿਚਾਰਕ ਮਤਭੇਦ ਨੇ ਔਰ ਨੈਤਿਕ ਮਤਭੇਦ ਨੇ, ਉਹ ਵੱਡੇ ਹੋ ਗਏ ਨੇ। ਔਰ ਸਿੰਘ ਸਾਹਿਬ ਜਿਹੜੇ ਗਿਆਨੀ ਰਘਬੀਰ ਸਿੰਘ ਨੇ, ਜਿਹੜੇ ਮੁੱਖ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਹਜੇ ਤੱਕ ਖੁੱਲ੍ਹ ਕੇ ਉਹ ਇਸ ਮਾਮਲੇ ਦੇ ਵਿੱਚ ਕੁਝ ਨਹੀਂ ਸੀ ਬੋਲੇ। ਹੁਣ ਇਹ ਅਸੀਂ ਮੰਨ ਸਕਦੇ ਹਾਂ ਕਿ ਆਉਂਦੇ ਦਿਨਾਂ ਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਣੀਂ ਕੋਈ ਨਾ ਕੋਈ ਦਖਲ ਇਸ ਮਾਮਲੇ 'ਚ ਦੇ ਸਕਦੇ ਨੇ।
ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਇਹਦੇ ਨਾਲ ਹੀ ਮੈਂ ਜੋੜ ਦੇਵਾਂ। ਹੁਣ ਇੱਕ ਚਰਚਾ ਇਹ ਵੀ ਚੱਲ ਰਹੀ ਹੈ ਵੀ ਉਹ ਜਿਹੜਾ ਕਲਿੱਪ ਰਿਲੀਜ਼ ਕੀਤਾ ਗਿਆ, ਇੱਕ 27 ਸਕਿੰਟ ਦਾ ਸੀ, ਇੱਕ 24 ਸੈਕਿੰਡ ਦਾ ਸੀਗਾ, ਕਿ ਜਥੇਦਾਰ ਸਾਹਿਬ ਕਹਿੰਦੇ ਸੀ ਵੀ ਜੇ ਰਿਲੀਜ਼ ਕਰਨਾ ਤੇ ਉਹ 1.5 ਮਿੰਟ ਦਾ ਪੂਰਾ ਵੀਡੀਓ ਜਿਹੜਾ ਉਹ ਰਿਲੀਜ਼, 1.5 ਘੰਟੇ ਦਾ, ਮਾਫ ਕਰਨਾ, ਪੂਰਾ ਵੀਡੀਓ ਰਿਲੀਜ਼ ਕਰ ਦਿਓ। ਕਮੇਟੀ ਦੇ ਵਿੱਚ ਕੀ ਚਰਚਾ ਹੋਈ ਵੀ ਜਿਹੜੀ ਚੀਜ਼ ਕਸਟਡੀ ਦੇ ਵਿੱਚ ਸੀਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ ਜਥੇਦਾਰ ਸਾਹਿਬਾਨ ਦੇ, ਉਹ ਕਿੱਦਾਂ ਬਾਹਰ ਆਈ? ਇਹਦੇ ਉੱਤੇ ਵੀ ਕੋਈ ਚਰਚਾ ਨਹੀਂ ਹੋਈ।
ਮੈਂ ਇਹਦੇ ਉੱਪਰ ਦੇਖੋ, ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਨਾ ਕੋਈ ਫੈਸਲਾ ਕਰਨਾ ਚਾਹੀਦਾ ਸੀ ਕਿ ਪੰਜ ਸਿੰਘ ਸਾਹਿਬਾਨਾਂ ਦੀ meeting, ਸਾਡਾ ਸਭ ਤੋਂ ਪਵਿੱਤਰ ਥਾਂ, ਉੱਥੇ meeting ਹੋ ਰਹੀ ਹੈ ਔਰ ਉੱਥੇ ਕੋਈ ਵੀਡੀਓ ਜਿਹੜੀ ਕਿ ਇੱਕ ਰਿਕਾਰਡ ਦਾ ਦਸਤਾਵੇਜ਼ ਹੈ, ਉਹ ਇੱਕ ਵੀਡੀਓ ਦਸਤਾਵੇਜ਼ ਹੈ, ਉਹ ਇੱਕ ਡਾਕੂਮੈਂਟ ਹੈ, ਉਹ ਕਿਵੇਂ ਲੀਕ ਹੋ ਗਿਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਤੱਕ ਉਹਦੇ ਤੇ ਕੋਈ ਜਾਂਚ ਕਮੇਟੀ ਬਿਠਾਈ ਜਾਂ ਕਿਸੇ ਨੂੰ ਜਾਂਚ ਦਾ ਹੁਕਮ ਦਿੱਤਾ? ਇਹ ਬੜੀ ਹੈਰਾਨੀ ਜਿਹੀ ਵਾਲੀ ਗੱਲ ਹੈ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਗਰ ਵਿਰੋਧੀ ਸਵਾਲ ਚੱਕਦੇ ਨੇ, ਉਹਦੇ ਪਿੱਛੇ ਕਾਰਨ ਇਹੀ ਹੈ। ਦੇਖੋ, ਸਿਆਣਿਆਂ ਨੇ ਕਹਾਵਤ ਐਵੇਂ ਨਹੀਂ ਬਣਾਈ ਕਿ ਧੂੰਆਂ ਉੱਥੇ ਹੀ ਉੱਠਦਾ ਹੈ ਜਿੱਥੇ ਕੁਝ ਨਾ ਕੁਝ ਸੁਲਗ ਰਿਹਾ ਹੁੰਦਾ ਹੈ। ਹੁਣ ਜੇ ਇੱਕ ਵੀਡੀਓ ਕਲਿੱਪ ਲੀਕ ਹੋ ਗਿਆ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਦਾ, ਔਰ ਉਹਦੇ ਵਿੱਚ ਨਜ਼ਰ ਆ ਰਹੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਔਰ ਬਾਕੀ ਜਥੇਦਾਰ ਸਾਹਿਬਾਨ ਵੀ, ਇਹਦਾ ਮਤਲਬ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ ਇੱਕ ਦਸਤਾਵੇਜ਼ ਲੀਕ ਹੋ ਗਿਆ ਜਿਹੜਾ ਅਤੀ ਗੋਪਨੀय ਹੈ, ਜਿਹੜਾ ਗੁਪਤ ਰੱਖਿਆ ਜਾਣਾ ਸੀ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਉੱਪਰ ਹਜੇ ਤੱਕ ਕਿਸੇ ਤਰ੍ਹਾਂ ਦੀ ਵੱਡੀ ਜਾਂਚ ਦਾ ਹੁਕਮ ਨਹੀਂ ਕਰਦੀ। ਇਸ ਕਰਕੇ ਸ਼੍ਰੋਮਣੀ ਕਮੇਟੀ ਤੇ ਸਵਾਲ ਉੱਠਦੇ ਨੇ ਔਰ ਸ਼੍ਰੋਮਣੀ ਕਮੇਟੀ ਆਪਣੀ ਪ੍ਰਤਿਸ਼ਠਾ ਨੂੰ ਹੋਰ ਤਕੜਾ ਕਰੇ। ਇਸ ਤਰੀਕੇ ਦੇ ਮਾਮਲੇ ਜਦੋਂ ਸਾਹਮਣੇ ਆਉਂਦੇ ਨੇ, ਉਹਨਾਂ ਦੇ ਉੱਤੇ ਜਾਂਚ ਲਾਵੇ। ਤੁਸੀਂ ਦੇਖੋ ਨਾ ਜੀ, ਧਾਮੀ ਸਾਹਿਬ ਨੇ ਮਿੰਟ ਨਹੀਂ ਲਾਇਆ। ਧਾਮੀ ਸਾਹਿਬ ਨੇ ਅਪਸ਼ਬਦ ਬੋਲੇ ਬੀਬੀ ਜਗੀਰ ਕੌਰ ਜੀ ਨੂੰ। ਦੁਪਹਿਰ ਨੂੰ ਟੈਲੀਵਿਜ਼ਨਾਂ ਤੇ ਖਬਰਾਂ ਆਈਆਂ, ਸ਼ਾਮ ਤੱਕ ਧਾਮੀ ਸਾਹਿਬ ਦੀ ਵੀਡੀਓ ਵੀ ਟੈਲੀਵਿਜ਼ਨਾਂ ਤੇ ਚੱਲਣ ਲੱਗ ਗਈ।
ਬਿਆਨ ਆ ਗਿਆ।
ਹੁਣ ਵੀਡੀਓ ਬਣਾਈ ਹੋਣੀ ਹੈ, ਪਹਿਲਾਂ ਉਹਨਾਂ ਨੇ ਤੈਅ ਕੀਤਾ ਹੋਣਾ ਹੈ, ਸ਼ਬਦ ਬਣਾਏ ਹੋਣੇ ਆ, ਫਿਰ ਵੀਡੀਓ ਰਿਕਾਰਡ ਕੀਤੀ, ਫਿਰ ਉਹ ਐਡਿਟ ਕੀਤੀ, ਫਿਰ ਉਹ ਦਿੱਤੀ ਗਈ, ਵੰਡੀ ਗਈ ਵੀਡੀਓ। ਇਹਦਾ ਮਤਲਬ ਹੈ ਧਾਮੀ ਸਾਹਿਬ ਨੇ ਤੁਰੰਤ ਉਹਦੇ ਤੇ ਕਾਰਵਾਈ ਕੀਤੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਿਉਂ ਨਹੀਂ ਦੇਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ ਵੀਡੀਓ ਬਣੀ ਉਹ ਲੀਕ ਹੋ ਗਈ? ਉਹ ਵੀ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਬੁਲਾਇਆ ਗਿਆ ਸੀ, ਉਹ ਜਦੋਂ ਪੇਸ਼ ਹੋ ਰਹੇ ਸੀ, ਉਹ ਕਿੱਡਾ ਦੇਖੋ, ਉਹ ਪਬਲਿਕ ਨਹੀਂ ਸੀ। ਜਿਵੇਂ ਸਜ਼ਾ ਸੁਣਾਈ ਗਈ 2 ਦਸੰਬਰ ਨੂੰ, ਉਹ ਇੱਕ ਪਬਲਿਕ ਦੇ ਤੌਰ ਤੇ, ਖੁੱਲੇ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਸੁਣਾਇਆ ਗਿਆ। ਪਰ ਜਿਹੜੀ ਵਿਰਸਾ ਸਿੰਘ ਵਲਟੋਹਾ ਦੀ ਇੱਕ ਤਰੀਕੇ ਨਾਲ ਉਹਨਾਂ ਨੇ ਪੇਸ਼ ਹੋਣਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਉਹ ਇੱਕ ਅਜਿਹੀ ਕਾਰਵਾਈ ਸੀ ਜਿਹੜੀ ਪਬਲਿਕ ਨਹੀਂ ਕੀਤੀ ਗਈ ਅਫੀਸ਼ੀਅਲ ਤੌਰ ਤੇ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਦੀ ਵੀਡੀਓ ਜਾਰੀ ਨਹੀਂ ਕੀਤੀ ਗਈ, ਉਹ ਲੀਕ ਹੋਈ।
ਲੀਕ ਹੋਈ।
ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂਚ ਦੇ ਹੁਕਮ ਨਹੀਂ ਦਿੰਦੇ, ਬਲਕਿ ਉਹਦੀ ਜਾਂਚ ਦਾ ਹੁਕਮ ਤਾਂ ਸ਼੍ਰੋਮਣੀ ਕਮੇਟੀ ਨੂੰ ਪੁਲਿਸ ਨੂੰ ਦੇ ਦੇਣਾ ਚਾਹੀਦਾ ਸੀ ਕਿ ਪੁਲਿਸ ਪਤਾ ਕਰਕੇ ਦੱਸੇ ਵੀ ਇਹਦੇ ਪਿੱਛੇ ਕੌਣ ਹੈ। ਕੋਈ ਸਾਈਬਰ ਸੈੱਲ ਨੂੰ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿੰਦੀ, ਪਰ ਅਜਿਹਾ ਨਹੀਂ ਕੀਤਾ ਗਿਆ। ਸੋ ਦੇਖੋ, ਗੱਲ ਇਹ ਹੈ, ਅਗਰ ਅਸੀਂ ਆਪਣੀਆਂ ਕਮੀਆਂ ਨੂੰ ਦੂਰ ਨਹੀਂ ਕਰਾਂਗੇ, ਲੋਕ ਸਵਾਲ ਚੱਕਣਗੇ, ਲੋਕਾਂ ਦੇ ਸਵਾਲ ਵੱਧਦੇ ਰਹਿਣਗੇ ਤੇ ਉਹਦੇ ਨਾਲ ਸਾਡੀ ਪ੍ਰਤਿਸ਼ਠਾ ਘਟਦੀ ਰਹੇਗੀ। ਸ਼੍ਰੋਮਣੀ ਅਕਾਲੀ ਦਲ ਨੇ ਵੀ ਇਹੀ ਗਲਤੀਆਂ ਕੀਤੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕੁਝ ਅਜਿਹੀਆਂ ਗਲਤੀਆਂ ਵਾਲੇ ਪਾਸੇ ਵੱਧ ਰਹੀ ਹੈ। ਅਗਰ ਇਹਨੂੰ ਨਾ ਰੋਕਿਆ ਗਿਆ ਤਾਂ ਭਵਿੱਖ 'ਚ ਵੱਡੇ ਨੁਕਸਾਨ ਹੋ ਸਕਦੇ ਨੇ। ਸ਼੍ਰੋਮਣੀ ਅਕਾਲੀ ਦਲ ਸਾਡੀ ਬਹੁਤ ਮਾਨ ਸਨਮਾਨ ਵਾਲੀ ਸੰਸਥਾ ਹੈ, ਜਥੇਬੰਦੀ ਹੈ, ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਹੈ ਔਰ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਦੇ ਵਿੱਚ ਹੀ ਹੈ ਕਿ ਅਗਰ ਕੋਈ ਪੇਸ਼ ਹੁੰਦਾ ਹੈ, ਕਿਸੇ ਦੀ ਵੀਡੀਓਗ੍ਰਾਫੀ ਕੀਤੀ ਜਾਂਦੀ ਹੈ ਤੇ ਉਹਦੀ ਜਿਹੜੀ ਸੀਕ੍ਰੇਸੀ ਹੈ, ਉਹਦੀ ਜਿਹੜੀ ਲੁਕਾ ਲੁਕਾਈ ਹੈ, ਉਹਦੀ ਜਿਹੜੀ ਗੁਪਤਤਾ ਹੈ, ਉਹਦੀ ਜਿਹੜੀ ਮਰਿਆਦਾ ਹੈ, ਉਹ ਬਰਕਰਾਰ ਰਵੇ।
dalla ਸਾਹਿਬ, ਕਿਤੇ ਵੀ ਕੈਮਰਾ ਲੱਗਾ ਹੁੰਦਾ ਨਾ, ਪਹਿਲਾਂ ਬੰਦੇ ਨੂੰ ਦੱਸਿਆ ਹੁੰਦਾ, ਉੱਥੇ ਲਿਖਿਆ ਹੁੰਦਾ, "You are under surveillance."
ਦੇਖੋ,
ਤੁਸੀਂ ਜਿਹੜਾ ਵਾ ਨਿਗਰਾਨੀ ਹੇਠ ਹੋ।
ਨਿਗਰਾਨੀ ਹੇਠ।
ਹੁਣ ਇੱਕ ਚੀਜ਼ ਬਣਾਈ ਜਾ ਰਹੀ ਹੈ, ਉਹ ਇਸੇ ਕਰਕੇ ਵੀ ਜਿੱਦਾਂ ਤੁਸੀਂ ਕਿਹਾ ਵੀ ਉਹ ਡਾਕੂਮੈਂਟਡ ਆ, ਇੱਕ ਇਤਿਹਾਸ ਦਾ ਹਿੱਸਾ ਬਣਿਆ ਵੀ ਸਾਡੇ ਕੋਲ ਇੱਕ ਡਾਕੂਮੈਂਟ ਪਿਆ ਵੀ ਫਲਾਣੀ ਤਰੀਕ ਨੂੰ meeting ਹੋਈ ਸੀ।
ਡਾਕੂਮੈਂਟ
ਉਹ ਰਿਲੀਜ਼ ਹੋਣਾ ਵਾਕਈ ਬਹੁਤ ਵੱਡੀ ਗੱਲ ਹੈ।
ਔਰ ਤੁਸੀਂ ਦੇਖੋ, ਉਦੋਂ ਜਦੋਂ ਨਰੈਣ ਸਿੰਘ ਚੌੜਾ ਦਾ ਮਾਮਲਾ ਆਉਂਦਾ ਹੈ, ਉਹ ਵੀਡੀਓ ਬਾਹਰ ਆਈ ਜਾਂਦੀਆਂ ਨੇ, ਉਹ ਵੀਡੀਓ ਇੱਕ ਤੋਂ ਬਾਅਦ ਇੱਕ ਬਾਹਰ ਆਈ ਜਾਂਦੀਆਂ, ਪੁਲਿਸ ਕਹਿੰਦੀ ਸਾਨੂੰ ਵੀ ਦੇ ਦਿਓ ਭਾਈ, ਉਹ ਅਦਾਲਤ 'ਚ ਗਏ।
ਉੱਥੇ ਕੋਰਟ 'ਚ ਜਾਣਾ ਪੈ ਰਿਹਾ ਪੁਲਿਸ ਨੂੰ।
ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਂ ਉਪਲਬਧ ਕਰਾ ਰਹੀ ਹੈ ਕਿ ਜਿਵੇਂ ਜਿਵੇਂ ਗੱਲ ਹੀ ਕੋਈ ਨਹੀਂ ਹੁੰਦੀ।
ਅੱਛਾ dalla ਸਾਹਿਬ, ਨਰੈਣ ਸਿੰਘ ਚੌੜਾ, ਜਿੱਥੋਂ ਇਹ ਸਾਰਾ ਵਿਵਾਦ ਆ ਸੀਸੀਟੀਵੀ ਵਾਲਾ ਸ਼ੁਰੂ ਹੋਇਆ, ਜਿਹੜਾ ਤੁਸੀਂ ਜ਼ਿਕਰ ਕੀਤਾ, ਪਹਿਲਾਂ ਮੰਗ ਉੱਠੀ, ਐਸਜੀਪੀਸੀ ਨੇ ਕਿਹਾ ਵੀ ਇਹਨਾਂ ਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ, ਤੇ ਅੱਜ ਉਹ ਮਤਾ ਜਿਹੜਾ ਇਹਨਾਂ ਨੇ ਪਹਿਲਾਂ ਪਾਇਆ ਸੀਗਾ 4 ਦਸੰਬਰ ਤੋਂ ਬਾਅਦ ਜਦੋਂ ਇਕੱਤਰਤਾ ਕੀਤੀ, ਅੱਜ ਉਹ ਮਤਾ ਵਾਪਸ ਲੈ ਲਿੱਤਾ ਗਿਆ ਵੀ ਨਰੈਣ ਸਿੰਘ ਚੌੜਾ ਨੂੰ ਪੰਥ ਚੋਂ ਨਹੀਂ ਛੇਕਿਆ ਜਾਏਗਾ। ਤੇ ਫਿਰ ਬਿਕਰਮ ਮਜੀਠੀਆ ਨੇ ਜਿਹੜੇ ਇਲਜ਼ਾਮ ਲਗਾਏ ਸੀ ਵੀ ਚੌੜਾ ਸਾਹਿਬ ਜਿਹੜੇ ਆ ਉਹ ਇੱਕ ਐਸਪੀ ਹਰਪਾਲ ਸਿੰਘ ਨੂੰ ਮਿਲਦੇ ਆ, ਚੌੜਾ ਸਾਹਿਬ ਪਰਕਰਮਾ ਕਰ ਰਹੇ ਆ, ਚੌੜਾ ਸਾਹਿਬ ਫਲਾਣੇ ਸ਼ਖਸ ਨੂੰ ਮਿਲਦੇ ਆ, ਸਾਡੀ ਰੈਕੀ ਕਰਦੇ ਆ, ਫਿਰ ਉਹ ਸਾਰੇ ਮਾਮਲੇ ਕਿੱਥੇ ਜਾਂਦੇ ਆ ਜੀ?
ਦੇਖੋ, ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਜਿਹੜੇ ਇਲਜ਼ਾਮ ਲਾਏ ਸੀ ਨਾ, ਉਹ ਇਲਜ਼ਾਮ ਉਸੇ ਤਰ੍ਹਾਂ ਖੜੇ ਆ, ਕਿਉਂਕਿ ਉਹਨਾਂ ਨੇ ਉਹ ਵੀਡੀਓ ਦੇਖ ਕੇ ਇਲਜ਼ਾਮ ਲਾਏ ਸੀ।
ਹਾਲਾਂ ਉਹ ਪੁਲਿਸ ਦਾ ਮਾਮਲਾ ਵੱਖਰਾ, ਬਿਲਕੁਲ।
ਹੁਣ ਪੁਲਿਸ ਉਸ ਵੀਡੀਓ ਦੀ ਤਹਿਕੀਕਾਤ ਕਰੇਗੀ। ਦੇਖੋ, ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਜਾ ਤਾਂ ਕੋਈ ਵੀ ਸਕਦਾ। ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਉਹ ਰੇਕੀ ਕਰ ਰਹੇ ਹੈ, ਉਹ ਸ਼ੱਕੀ ਹੈ। ਇਹ ਵੀ ਹੋ ਸਕਦਾ ਉਹ ਚਾਅ ਚਾਅ ਚ ਦੇਖਣ ਗਏ ਹੋਣ। ਸੁਖਬੀਰ ਸਿੰਘ badal ਜਿਹਾ ਪ੍ਰਧਾਨ ਹੈ, ਜੇ ਕਿਤੇ ਵੀ ਜਾ ਰਿਹਾ ਹੋਵੇ, ਜਿਹੜੇ ਲੋਕ ਉਹਦੇ ਸਮਰਥਕ ਹੈ ਉਹਦੇ ਮਗਰ ਮਗਰ ਤੁਰੇ ਫਿਰਦੇ ਆ। ਇਹ ਵੀ ਹੋ ਸਕਦਾ ਕਿ ਉਹ ਚਾਅ ਨਾਲ ਦੇਖ ਰਿਹਾ ਹੋਵੇ, ਪਰ ਇਹਦੀ ਇਨਵੈਸਟੀਗੇਸ਼ਨ ਜਾਂ ਤਾਂ ਐਸਜੀਪੀਸੀ ਕਰ ਸਕਦੀ ਹੈ ਜਾਂ ਪੁਲਿਸ ਕਰ ਸਕਦੀ ਹੈ। ਮੇਰਾ ਉਹੀ ਕਹਿਣ ਦਾ ਮਤਲਬ ਹੈ ਤੁਹਾਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣਿੰਦਾ ਮੁੱਦਿਆਂ ਤੇ ਜਾਂਚ ਕਿਉਂ ਕਰਦੀ ਹੈ? ਉਹਨਾਂ ਸਾਰੇ ਮੁੱਦਿਆਂ ਦੀ ਜਾਂਚ ਕਿਉਂ ਨਹੀਂ ਕੀਤੀ ਜਾਂਦੀ ਜਿਹੜੇ ਸਵਾਲਾਂ 'ਚ ਹੈ ਜਾਂ ਜਿਨ੍ਹਾਂ ਤੇ ਜਾਂਚ ਮੰਗੀ ਜਾ ਰਹੀ ਹੈ, ਜਾਂਚ ਕਰਨ ਨੂੰ ਕਿਹਾ ਜਾ ਰਿਹਾ? ਦੂਸਰਾ, ਇਹ ਵੀ ਖਬਰਾਂ ਨੇ ਕਿ ਨਰੈਣ ਸਿੰਘ ਚੌੜਾ ਦੇ ਉੱਤੇ ਜਿਹੜਾ ਮਤਾ ਸੀ, ਉਹ ਮਤੇ ਨੂੰ ਅੱਗੇ ਨਾ ਵਧਾਇਆ ਜਾਵੇ। ਨਰੈਣ ਸਿੰਘ ਚੌੜਾ ਨੂੰ ਜਿਹੜੀ ਮੰਗ ਕੀਤੀ ਸੀ ਕਿ ਉਹਨੂੰ ਤਨਖਾਹੀਆ ਘੋਸ਼ਿਤ ਕੀਤਾ ਜਾਵੇ, ਇੱਕ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯੂ ਟਰਨ ਲਿਆ, ਕਿਉਂਕਿ ਉਹਨਾਂ ਨੇ ਵੱਡੀ ਗਿਣਤੀ 'ਚ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਿਆ। ਔਰ ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਪਸ ਨਾ ਮੁੜਦੀ, ਇਹ ਮੁੱਦੇ ਤੇ ਜ਼ਿਆਦਾ ਡਿਬੇਟ ਹੋਣੀ ਸੀ, ਜ਼ਿਆਦਾ ਡਿਸਕਸ਼ਨ ਹੋਣੀ ਸੀ ਔਰ ਉਹਦੇ ਨਾਲ ਇੱਕ ਤਰਕ ਵਿਤਰਕ ਹੋਣਾ ਸੀ ਤੇ ਗੱਲ ਚੋਂ ਨਿਕਲਣਾ ਕੁਛ ਨਹੀਂ ਸੀ।
ਫਿਰ dalla ਸਾਹਿਬ, ਉਹ ਲੜਕਾ ਜਿਹਨੇ ਦਸਤਾਰ ਲਾਈ, ਜਿਹੜੇ ਦੱਸਿਆ ਵੀ ਉਹ ਕਹਿੰਦੇ ਵੀ ਪਰਪਸਲੀ ਲਾਈ, ਵੀ ਉਹਨੇ ਜਾਣ ਬੁੱਝ ਕੇ ਨਰੈਣ ਸਿੰਘ ਚੌੜਾ ਦੀ ਜਿਹੜੀ ਪੱਗ ਆ ਉਹ ਲਾਹ ਦਿੱਤੀ। ਜੇ ਏਦਾਂ ਹੁੰਦਾ ਤੇ ਫਿਰ ਉਹ ਲੜਕੇ ਨੂੰ ਵੀ ਤਨਖਾਹ ਲੱਗਣੀ ਸੀਗੀ, ਕਿਉਂਕਿ ਨਰੈਣ ਸਿੰਘ ਚੌੜਾ ਇੱਕ ਅੰਮ੍ਰਿਤਧਾਰੀ ਸਿੱਖ ਨੇ।
ਦੇਖੋ,
ਫਿਰ ਉਸ ਲੜਕੇ ਨੂੰ ਵੀ ਬਕਾਇਦਾ ਫਿਰ ਉੱਥੇ ਤਲਬ ਕੀਤਾ ਜਾਣਾ ਸੀਗਾ ਤੇ ਫਿਰ ਉਹਦੇ ਉੱਤੇ ਵੀ ਕੋਈ ਜਿਹੜੀ ਕਾਰਵਾਈ ਜਿਹੜੀ ਪੰਥਕ ਤੌਰ ਦੇ ਉੱਤੇ ਜ਼ਰੂਰ ਫਿਰ ਸ਼ਾਇਦ ਹੋ ਸਕਦਾ ਸੀ।
ਬਿਲਕੁਲ, ਦੇਖੋ, ਮੈਂ ਇਹਦੇ ਤੇ ਇਸ ਕਰਕੇ ਟਿੱਪਣੀ ਨਹੀਂ ਕਰਦਾ, ਇਹ ਸ਼ੁੱਧ ਧਾਰਮਿਕ ਮਾਮਲਾ ਜਿਹੜਾ ਜਥੇਦਾਰ ਸਾਹਿਬਾਨਾਂ ਦੇ ਹੱਕ 'ਚ ਹੈ, ਉਹ ਇਹ ਉਹਨਾਂ ਨੇ ਤੈਅ ਕਰਨਾ ਹੈ ਕਿਹਨੂੰ ਸਜ਼ਾ ਬਣਦੀ ਹੈ, ਕਿਹਨੂੰ ਧਾਰਮਿਕ ਸਜ਼ਾ ਬਣਦੀ, ਕਿਹਨੂੰ ਨਹੀਂ। ਇਸ ਕਰਕੇ ਮੈਨੂੰ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜਿਹੇ ਮਾਮਲਿਆਂ ਦੇ ਵਿੱਚ ਜਾਂਚ ਦਾ ਹੁਕਮ ਦੇ ਸਕਦੀ ਹੈ, ਉਹਦਾ ਅਧਿਕਾਰ ਖੇਤਰ ਹੈ, ਉਹਦੇ ਤੇ ਉਹਨੇ ਕੰਮ ਨਹੀਂ ਕੀਤਾ ਤੇ ਕਰਨਾ ਚਾਹੀਦਾ ਭਵਿੱਖ 'ਚ। ਇਸ ਤਰ੍ਹਾਂ ਦੇ ਮਾਮਲਿਆਂ ਤੇ ਵੀ ਧਿਆਨ ਦੇਣਾ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਕਿਉਂਕਿ ਹੁਣ ਦੁਬਾਰਾ ਚੋਣਾਂ ਨੇ ਆਉਣ ਵਾਲੇ ਸਮੇਂ 'ਚ, ਪਰ ਤੁਸੀਂ ਵੇਖੋ ਚੋਣਾਂ ਦੇ ਵਿੱਚ ਜਿਹੜੀ ਫੰਕਸ਼ਨਿੰਗ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਕਾਰਗੁਜ਼ਾਰੀ ਹੈ, ਉਹਦੇ ਤੇ ਵਿਰੋਧੀ ਸਵਾਲ ਖੜੇ ਕਰ ਰਹੇ ਨੇ।
ਔਰ ਸ਼੍ਰੋਮਣੀ ਕਮੇਟੀ ਤੇ ਜਿੰਨੇ ਘੱਟ ਸਵਾਲ ਹੋਣਗੇ, ਓਨਾ ਜ਼ਿਆਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਲੋਕਾਂ 'ਚ ਸਤਿਕਾਰ ਵਧੇਗਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਮ ਕਰ ਸਕੇਗੀ।
ਜੀ dalla ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ ਤੇ ਇਸ ਪੂਰੇ ਮਾਮਲੇ ਦੇ ਉੱਤੇ ਤੁਸੀਂ ਜਿਹੜੀ ਰੌਸ਼ਨੀ ਪਾਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਸੰਦੀਪ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਔਰ ਕੋਈ ਵੀ ਧਿਰ ਅਗਰ ਸਾਡੇ ਕਿਸੇ ਵੀ ਵਿਚਾਰ ਨਾਲ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕੀਤਾ ਜਾ ਸਕਦਾ ਤੇ ਆਪਣੀ ਗੱਲ ਉਹ ਸਾਡੇ ਤੱਕ ਪਹੁੰਚਾਉਣ ਤੇ ਅਸੀਂ ਉਹਨਾਂ ਦੀ ਗੱਲ ਵੀ ਇਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਅੱਗੇ ਵਧਾਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।